ਫਤਿਹ ਕੈਨੇਡਾ ਜੀ ਕਹਿੰਦੇ ਉੱਚੇ ਉੱਚੇ ਤੌਰ ਤੇ ਪੁੱਜਿਆ ਹੈ। ਪਹਿਲੀ ਰੇਡ ਆ ਕਹਿੰਦੇ ਚਿੱਤਪਾਲ ਚਿੱਟੀ ਵਾਲਾ।
ਇਹ ਚਿੱਤਪਾਲਾ ਕਹਿੰਦੇ ਚਿੱਟੀ ਵਾਲਾ ਪਹਿਲੀ ਕਬੱਡੀ ਮੈਦਾਨ ਦੇ ਵਿੱਚ ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ।
ਮਾਸਟਰ ਸਾਊਂਡ ਜੀ ਖੋਲ ਦਿਓ ਸਾਊਂਡ।
ਇਧਰਲੇ ਪਾਸੇ ਕਹਿੰਦੇ ਚਾਰ ਜਾਫੀ ਨੇ, ਇੱਕ ਪਾਸੇ ਨੌਜਵਾਨ ਕਹਿੰਦੇ ਆ ਫਾਨਾ ਰਸੀਨ ਵਾਲਾ ਇਸ ਲਈ ਕੋਸ਼ਿਸ਼ ਕਰਦਾ ਹੈ ਤੇ ਨੰਬਰ ਕਹਿੰਦੇ ਇਸ ਲਈ ਧਾਵੀ ਆਪਣੀ ਟੀਮ ਦੇ ਲਈ ਗੱਭਰੂ ਜੋੜ ਰਿਹਾ ਹੈ। ਪੁਆਇੰਟ ਕਹਿੰਦੇ ਇਸ ਲਈ ਖੇਡ ਮੈਦਾਨ ਦੇ ਵਿੱਚ ਚਿੱਤਪਾਲ ਚਿੱਟੀ ਵਾਲਾ ਜੋੜ ਗਿਆ।
ਅਵਤਾਰ ਸਿੰਘ ਕਿਲੀ ਨਿਹਾਲ ਸਿੰਘ ਵਾਲਾ ਪਿੰਡਾ ਜ਼ਿਲ੍ਹੇ ਬਠਿੰਡੇ ਦਾ ਰੇਡ ਪਾਉਣ ਦੇ ਲਈ ਗੱਭਰੂ ਤਿਆਰ ਬਰ ਤਿਆਰ ਹੈ।
ਹੈਲੋ ਆ ਜਸ਼ਨ ਜੀ, ਇਧਰ ਮੇਨ ਸਟੇਜ ਤੋਂ ਸੱਜੇ ਵਾਲੇ ਪਾਸੇ ਜਾਲ ਟੁੱਟ ਗਿਆ ਜੀ। ਜਿਹੜੇ ਵੀਰਾਂ ਦੀ ਡਿਊਟੀ ਉੱਥੇ ਜਾਲ ਥੋੜਾ ਜਿਹਾ ਸੈੱਟ ਕਰ ਦਿਓ। ਇੱਧਰ ਪ੍ਰਬੰਧਕ ਵੀਰ ਆ ਜਾਣ ਜੀ। ਜਸ਼ਨ, ਇੱਧਰਲੇ ਪਾਸੇ ਦਿਓ ਧਿਆਨ ਥੋੜਾ ਜਿਹਾ।
ਆਓ ਕਹਿੰਦੇ ਰੇਡ ਪਾਉਣ ਦੇ ਲਈ ਅਵਤਾਰ ਸਿੰਘ ਕਿਲੀ ਨਿਹਾਲ ਸਿੰਘ ਵਾਲਾ ਪਿੰਡ ਹੈ।
ਹਾਂ ਨੌਜਵਾਨ ਕਹਿੰਦੇ ਅਵਤਾਰ ਹੈ ਮੇਰੇ ਮਿੱਤਰੋ, ਇਹਦਾ ਕਿੱਲੀ ਨਿਹਾਲ ਸਿੰਘ ਵਾਲਾ ਪਿੰਡ ਆ ਨੌਜਵਾਨ ਦਾ, ਇਸ ਲਈ ਧਾਵਾ ਬੋਲਦਾ ਹੈ। ਇਧਰਲੇ ਪਾਸੇ ਚਾਰ ਜਾਫੇ ਦੇ ਵਿੱਚ ਉਹ ਹਰਿਆਣੇ ਵਾਲਾ ਰੋੜੀ ਕੁੱਟਣ ਵਾਲੀ ਮਸ਼ੀਨ ਮੇਰੇ ਮਿੱਤਰੋ,
ਸ਼ਿਲੋ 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 ਸ਼ਿਲੋ
ਇਹਨੂੰ ਦੁਨੀਆ ਕਹਿੰਦੇ ਰੋੜੀ ਕੁੱਟਣ ਵਾਲੀ ਮਸ਼ੀਨ ਕਹਿੰਦੀ ਹੈ, ਇਹਨੂੰ ਦੁਨੀਆ ਕਹਿੰਦੇ ਰੋੜੀ ਕੁੱਟਣ ਵਾਲੀ ਮਸ਼ੀਨ ਕਹਿੰਦੀ ਹੈ। ਅਮਨ ਸਿਵੀਆ ਕਹਿੰਦਾ ਇੱਕ ਹਜ਼ਾਰ ਹੈ ਆ ਜੱਫੇ ਤੋਂ ਖੁਸ਼ ਹੋ ਕੇ ਮੇਰੇ ਮਿੱਤਰੋ।
ਹੈਲੋ ਆ ਜਸ਼ਨ ਜੀ,
ਅਗਲੀ ਰੇਡ ਕਹਿੰਦੇ ਬੂਰੀਆ ਸੀਸਰ ਵਾਲਾ ਆ ਗਿਆ।
ਬੋਰੀਆ ਸੀਸਰ ਇਸੇ ਟੂਰਨਾਮੈਂਟ ਦਾ ਬੈਸਟ ਰੇਡਰ।
ਹੈਲੋ ਜਸ਼ਨ,
ਆਓ ਕਹਿੰਦੇ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਵਾਉਣ ਦੇ ਲਈ ਤਿਆਰ ਬਰ ਤਿਆਰ ਹੈ। ਨਿਸ਼ੂ ਧਨੌਰੀ ਵਾਲਾ ਫਾਨਾ ਰਸੀਨ ਹੈ, ਨਾਲ ਕਹਿੰਦੇ ਨੌਜਵਾਨ ਹੁਣ ਰਾਹੁਲ ਕਿਉੜਕ ਦਾ ਤਿਆਰ ਬਰ ਤਿਆਰ ਹੈ। ਆਹ ਹੈ ਕਹਿੰਦੇ ਧਨੌਰੀ ਵਾਲਾ ਨਿਸ਼ੂ ਮੇਰੇ ਵੀਰੋ, ਆਹ ਬੱਲੇ ਬੱਲੇ ਕਰਵਾਉਂਦਾ ਹੋਇਆ ਦੋ ਹਰਿਆਣਾ ਦੇ ਸਟਾਰ, ਪਰ ਕਹਿੰਦੇ ਵੱਡਾ ਸਟਾਰ ਹੈ। ਆਹ ਮੁੰਡੇ ਨੇ ਕਹਿੰਦੇ ਗੱਡੀਆਂ ਵੀ ਦਿੱਤੀਆਂ।
ਹੈਲੋ ਜੈਲਦਾਰ ਸਾਹਿਬ, ਮਾਫੀ ਚਾਹੁੰਦੇ ਆ। ਸੰਦੀਪ ਸਾਵਰਾ ਜੀ, ਇਧਰਲੇ ਪਾਸੇ ਜਾਲ ਟੁੱਟ ਗਿਆ। ਇੱਧਰ ਆਪਣੇ ਚਾਰ ਬੰਦੇ ਪ੍ਰਬੰਧਕ ਜਾ ਕੇ ਉਧਰੋਂ ਜਾਲ ਦੁਬਾਰਾ ਬੰਨ ਦਿਓ, ਜਿਹੜੇ ਭਰਾ ਦੀ ਜਾਲ ਤੇ ਡਿਊਟੀ ਹੈ।
ਇਹ ਬੇਨਤੀ ਹੈ ਜੀ ਜਰੂਰ ਮਨਜ਼ੂਰ ਕਰਿਓ। ਲਾਓ ਸਾਹਮਣੇ ਜੀਤੀ ਦਾ ਕਕਰਾਲਾ ਪਿੰਡ ਹੈ ਮੇਰੇ ਮਿੱਤਰੋ। ਇਸ ਲਈ ਕਹਿੰਦੇ ਚਾਰ ਜਾਫੀ ਚਾਰੇ ਤਿਆਰ ਬਰ ਤਿਆਰ ਨੇ, ਮੁਕਾਬਲਾ ਹੋ ਗਿਆ, ਲੱਗਿਆ ਜ਼ੋਰ, ਭਰੀਆਂ ਗਈਆਂ ਬਗਲਾਂ ਇਸ ਲਈ ਖੇਡ ਮੈਦਾਨ ਦੇ ਵਿੱਚ।
ਆਓ ਪਰਸਾਲਪੁਰੀਆ ਕਹਿੰਦੇ ਬੱਲੇ ਬੱਲੇ ਕਰਵਾ ਗਿਆ। ਆਓ ਕਹਿੰਦੇ ਖੇਡ ਮੈਦਾਨ ਦੇ ਵਿੱਚ ਅਰਸ਼ ਕਹਿੰਦੇ ਬੱਲੇ ਬੱਲੇ ਕਰਵਾਉਂਦਾ ਹੋਇਆ। ਅਗਲੀ ਰੇਡ ਪਾਉਣ ਦੇ ਲਈ ਆ ਕਹਿੰਦੇ ਦਲਵੀਰ ਦੇ ਕੱਪ ਦਾ ਇੱਕ ਸਾਲ ਦਾ ਕਹਿੰਦੇ ਕੰਪੈਨ ਦਾ ਜੇਤੂ ਵੀ ਬਣਿਆ। ਬਾਲਨੋਂ ਪਿੰਡ ਹੈ ਕਹਿੰਦੇ ਮੰਨਾ ਰੇਡ ਭਾਰਿਆ। ਜਲਦਰ ਜੀ ਕਰ ਦਿਓ ਸਿਫਤ ਕਰਾਂ।
ਲਓ ਆ ਇਹ ਨੌਜਵਾਨ ਕਹਿੰਦੇ ਇਸੇ ਕੱਪ ਦਾ ਇੱਕ ਸਾਲ ਦਾ ਕਹਿੰਦੇ ਮੇਰੇ ਮਿੱਤਰੋ, ਇਹ ਕਹਿੰਦੇ ਕਬੈਨ ਦਾ ਜੇਤੂ ਹੈ, ਇਹ ਲੱਖਾਂ ਲੋਕਾਂ ਦੇ ਦਿਲਾਂ ਦਾ ਜੇਤੂ ਹੈ। ਆਹ ਨੌਜਵਾਨ ਕਹਿੰਦੇ ਫਾਨਾ ਰਸੀਨ ਵਾਲਾ ਇਸ ਵੇਲੇ ਮੁਕਾਬਲਾ ਕਰਦਾ ਹੋਇਆ ਤੇ ਨੰਬਰ ਕਹਿੰਦੇ ਇਸ ਵੇਲੇ ਮੇਰੇ ਮਿੱਤਰੋ ਮੰਨਾ ਬਾਲਨੋਂ ਵਾਲਾ ਜੋੜ ਗਿਆ। ਆਹ ਗੋਸ਼ੇ ਦਾ ਕਹਿੰਦੇ ਮੇਰੇ ਮਿੱਤਰੋ ਰੌਂਤਾ ਪਿੰਡ ਹੈ।
ਰੌਂਤਾ ਪਿੰਡਾ ਗੋਸ਼ਾ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਆ। ਫੂਲਾ ਸੁਸ਼ਕ ਦਾ ਨਾਲ ਕਹਿੰਦੇ ਅਮਨ ਕਹਿੰਦੇ ਦਿਉਰੇ ਵਾਲਾ ਤਿਆਰ ਬਰ ਤਿਆਰ ਹੈ। ਹਰਿਆਣੇ ਦਾ ਸ਼ੀਲੂ ਤਿਆਰ ਬਰ ਤਿਆਰ ਹੈ। ਬਰਸਾਲਪੁਰੀਆ ਕਹਿੰਦੇ ਅਰਸ਼ ਦੁਨੀਆ ਦੇ ਮੰਨੇ ਪਰਮੰਨੇ ਚਾਰ ਜਾਫੀਆਂ ਦੇ ਵਿੱਚ, ਪਰ ਉਧਰ ਕਹਿੰਦੇ ਇਹਦਾ ਭੰਗੜਾ ਪਾਉਣ ਵਾਲਾ ਮਸ਼ਹੂਰ ਹੈ। ਆਓ ਕਹਿੰਦੇ ਰੌਂਤਿਆਂ ਵਾਲਾ ਗੋਸ਼ਾ ਮੇਰੇ ਵੀਰੋ ਨੰਬਰ ਦਾ ਵਾਅਦਾ ਕਰਦਾ ਹੋਇਆ। ਡਾਕਟਰ ਮੱਘਰ ਸਿਹਾਲ, ਚਮਕੌਰ ਘੁਮਾਣ, ਬਲਕਾਰ ਘੁਮਾਣ, ਤੇ ਕਹਿੰਦੇ ਲਾਲੀ ਕੈਨੇਡਾ ਦੀ ਟੀਮ ਖੇਡ ਰਹੀ ਹੈ ਖੇਡ ਮੈਦਾਨ ਦੇ ਵਿੱਚ। ਰੇਡ ਗੁਰਪ੍ਰੀਤ ਬੁਰਜ ਹਰੀ ਦਾ।
ਬੁਰਜ ਹਰੀ ਵਾਲਾ ਗੁਰਪ੍ਰੀਤ ਕਬੱਡੀ ਪਾ ਰਿਹਾ। ਸਾਡੇ ਚੇਤਨ ਸਿੰਘ ਜੀ ਜੌੜਾ ਮਾਜਰਾ ਸਾਹਿਬ ਐਮਐਲਏ ਸਾਹਿਬ, ਉਹ ਵੀ ਵਿਸ਼ੇਸ਼ ਤੌਰ ਤੇ ਅੱਜ ਦੇ ਕਬੱਡੀ ਕੱਪ ਦੇ ਉੱਤੇ ਪੁੱਜੇ ਹੋਏ ਆ। ਤੇ ਨਾਲ ਕਹਿੰਦੇ ਕੁਲਵੰਤ ਸਿੰਘ ਜੀ ਬਾਜੀਗਰ ਸਾਹਿਬ ਐਮਐਲਏ ਸਾਹਿਬ ਹਲਕਾ ਸੁਤਰਾਣਾ, ਪਿਆਰ ਹੈ ਕਹਿੰਦੇ ਦਲਵੀਰ ਸਿੰਘ ਜੀ ਗਿੱਲ ਸਾਹਿਬ ਉਹਨਾਂ ਦੇ ਨਾਲ ਅੱਜ ਦੇ ਕਬੱਡੀ ਕੱਪ ਦੇ ਉੱਤੇ ਕਹਿੰਦੇ ਵੱਡੀ ਹਾਜ਼ਰੀ ਲੈ ਕੇ ਪੁੱਜੇ ਹੋਏ ਆ। ਆਹ ਰੇਡ ਪੈ ਗਈ ਹੈ ਮੇਰੇ ਮਿੱਤਰੋ, ਇਧਰ ਚਾਰ ਖੜੇ ਨੇ।
ਲਓ ਗੋਗੀ ਨੌਜਵਾਨ ਸੌਂਗਲ ਪਿੰਡ ਵਾਲਾ ਅਗਲੀ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇਹਦਾ ਸੌਂਗਲ ਪਿੰਡਾ ਜ਼ਿਲ੍ਹੇ ਕੈਥਲ ਦੀ ਧਰਤੀ ਹੈ। ਰੇਡ ਕਹਿੰਦੇ ਗੋਗੀ ਨੇ ਪਾ ਦਿੱਤੀ ਆ। ਆਹ ਹੈ ਦਿਉਰੇ ਵਾਲਾ, ਇਹ ਕਹਿੰਦੇ ਗੁਰਮੁਖ ਗੋਖੇ ਦੀ ਟੀਮ ਦੇ ਲਈ ਖੇਡਦਾ, ਕੈਨੇਡਾ ਦੇ ਵਿੱਚ ਬੱਲੇ ਬੱਲੇ ਕਰਵਾਉਂਦਾ ਹੈ ਆਪਣੀ ਟੀਮ ਦੇ ਲਈ। ਲਾ ਸਿਰੇ ਦੇ ਫਤਿਹ ਨੰਬਰ ਦਾ ਵਾਧਾ ਕਰ ਗਿਆ। ਚੱਲ ਵੀ ਸੋਹਣਿਆ, ਪਾ ਰੇਡ, ਬਾਤ ਕਰਾਂ ਅੱਗੇ ਨੂੰ, ਟਿੱਬੇ ਦਾ ਬੰਟੀ ਰੇਡ ਭਾਰਿਆਗਾ।
ਹਾਂ ਨੌਜਵਾਨ ਕਹਿੰਦੇ ਟਿੱਬੇ ਵਾਲਾ ਬੰਟੀ ਆ। ਸੰਦੀਪ ਜੀ, ਕਿਹਦਾ ਕਿਹਦਾ ਮਾਨ ਸਨਮਾਨ ਕਰਨਾ ਹੈ ਤੁਸੀਂ? ਵਿੱਕੀ ਢਿੱਲੋਂ ਦਾ ਮਾਨ ਸਨਮਾਨ ਹੋਵੇਗਾ ਤੇ ਨਾਲ ਕਾਲਾ ਢਿੱਲੋਂ, ਧੰਨਾ ਕਲਵਾਣੂ, ਪ੍ਰਗਟ ਘੱਗਾ ਜੀ, ਉਹ ਆ ਜਾਣ, ਉਹਨਾਂ ਦੇ ਸਨਮਾਨ ਕੀਤੇ ਜਾ ਰਹੇ ਨਾਲ ਨਾਲ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਰੇਡ ਪੈ ਗਈ ਜਸ਼ਨੇ, ਚੱਕੀ ਮਾਈਕ ਗੱਭਰੂਆ।
ਮੂਵ ਸਪਰੇ ਗਰਾਊਂਡ ਦੇ ਵਿੱਚ ਪੁੱਜਦੀ ਕੀਤੀ ਜਾਵੇ ਜੇ ਮੂਵ ਸਪਰੇ। ਰੇਡ ਪਾਉਣ ਦੇ ਲਈ ਕਹਿੰਦੇ ਇਸ ਸਮੇਂ ਦੇਖ ਦਾਂਗੇ ਮਾਲਵਾ ਕਲੱਬ ਯੂਰਪ ਦੀ ਟੀਮ ਨੂੰ। ਗੱਭਰੂ ਤਿਆਰ ਬਰ ਤਿਆਰ ਹੈ, ਪੈਂਦੀ ਰੇਡ। ਹੋਲਾ ਸ਼ੂਸ਼ਕ ਵਾਲਾ ਨੰਗਲ ਅੰਬੀਆਂ ਦੀ ਟੀਮ ਦੇ ਲਈ ਖੇਡਦਾ, ਸ਼ਾਹਕੋਟ ਦੀ ਟੀਮ ਦੇ ਲਈ। ਪਰ ਆਹ ਮੁੰਡਾ ਕਹਿੰਦੇ
ਆਹ ਨੌਜਵਾਨ ਕਹਿੰਦੇ ਕਾਸ਼ੀਪੁਰੀਆ ਦੀਪਕ ਆ ਗਿਆ ਨੌਜਵਾਨ। ਆਹ ਮੁੰਡੇ ਦੀ ਵੀ ਕਹਿੰਦੇ ਤੂਤੀ ਬੋਲਦੀ ਐ। ਆਹ ਮੁੰਡਾ ਵੀ ਪ੍ਰੀਤ ਟਰੈਕਟਰਾਂ ਦਾ ਜੇਤੂ ਹੈ ਮੇਰੇ ਮਿੱਤਰੋ। ਆਹ ਸਾਹਮਣੇ ਨੌਜਵਾਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਆਹ ਕਹਿੰਦੇ ਕਾਸ਼ੀਪੁਰੀਆ ਦੀਪਕ ਇਸ ਲਈ ਧਾਵਾ ਬੋਲਦਾ ਹੈ। ਸਾਡੇ ਕਰਨ ਘੁਮਾਣ ਜੀ ਪੁੱਜੇ ਹੋਏ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾ ਰਿਹਾ ਹੈ। ਪਰ ਇਧਰਲੇ ਪਾਸੇ ਰਿਸ਼ੂ ਧਨੌਰੀ ਵਾਲਾ ਇਸ ਲਈ ਕਰਦਾ ਹੈ ਮੁਕਾਬਲਾ। ਆਹ ਲੱਗਾ ਹੈ ਜ਼ੋਰ ਖੇਡ ਮੈਦਾਨ ਦੇ ਵਿੱਚ ਤੇ ਕਾਸ਼ੀਪੁਰੀਆ ਦੀਪਕ ਇਸ ਲਈ ਤਗੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਮਠੱਡਿਆਂ ਦਾ ਦੀਪ ਅੱਜ ਨਿਊਜ਼ੀਲੈਂਡ ਤੋਂ ਪੁੱਜਿਆ ਤੇ ਨਾਲ ਕਹਿੰਦੇ ਸਾਡੇ ਹੈਪੀ ਹੀਰੇ ਹੋਣੀ, ਉਹ ਵੀ ਵਿਸ਼ੇਸ਼ ਤੌਰ ਤੇ ਬਿਓ ਪਲੰਟੀ ਵਾਲੇ ਪੁੱਜੇ ਹੋਏ ਆ।
ਕਿਉਂਕਿ ਲਵ ਕਹਿੰਦੇ ਭਾਣਜਾ ਦਲਵੀਰ ਦਾ ਰਹਿੰਦਾ ਨਿਊਜ਼ੀਲੈਂਡ ਦੇ ਵਿੱਚ, ਲਵ ਦਾ ਪਿਆਰ ਕਹਿੰਦੇ ਦੀਪ ਮਠੱਡੇ ਦੇ ਨਾਲ ਹੈ, ਉਹ ਉਹਨਾਂ ਦੇ ਪਿਆਰ ਕਰਕੇ ਆਇਆ। ਨਾਲ ਗਗਨ ਮਠੱਡਾ ਜੇ ਸਾਡੇ ਚਾਹਲ ਸਾਹਿਬ ਫਿਲੌਰ ਤੋਂ ਉੱਚੇ ਉੱਚੇ ਤੌਰ ਤੇ ਪੁੱਜੇ ਹੋਏ ਆ, ਉਹਨਾਂ ਦਾ ਧੰਨਵਾਦ ਆ। ਟਰੰਗੇ ਵਾਲਾ ਤਾਰੀ ਸੁੱਖਾ ਸ਼ੁਕਰ ਰਣਜੀਤ ਰਾਏ ਸਤਨਾਮ ਬੈਂਸ ਮਾਨ ਕਰਦੇ ਆ ਬੰਟੀ ਟਿੱਬੇ ਦੀ ਖੇਡ ਦੇ ਉੱਤੇ। ਪਰ ਕਹਿੰਦੇ ਚਿੱਤਪਾਲ ਚਿੱਟੀ ਵਾਲਾ ਅਗਲੀ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਆ।
ਚਿੱਤਪਾਲ ਚਿੱਟੀ ਵਾਲਾ ਨੌਜਵਾਨ ਵਧਿਆ ਹੈ ਖੇਡ ਮੈਦਾਨ ਦੇ ਵਿੱਚ। ਆ ਵੀ ਵੱਡਾ ਖਿਡਾਰੀ ਖੇਡ ਕਬੱਡੀ ਦਾ, ਵਰਲਡ ਫੇਮਸ ਖਿਡਾਰੀ ਆਪਣੀ ਟੀਮ ਦੇ ਲਈ ਨੰਬਰ ਦਾ ਵਾਧਾ ਕਰ ਗਿਆ ਮੇਰੇ ਮਿੱਤਰੋ। ਇਹ ਆ ਨੌਜਵਾਨ ਕਹਿੰਦੇ ਚਿੱਤਪਾਲ ਚਿੱਟੀ ਵਾਲਾ ਇਸ ਇਲਾਕੇ ਦਾ ਖਿਡਾਰੀ ਹੁਣ ਰੇਡ ਪਾਉਣ ਦੇ ਲਈ ਤਿਆਰ ਹੈ। ਆ ਜੀਤੀ ਦਾ ਕਹਿੰਦੇ ਗਵਾਂਢੀ ਪਿੰਡਾ ਕਕਰਾਲੇ ਵਾਲਾ ਜੀਤੀ ਇਸ ਲਈ ਤਿਆਰ ਬਰ ਤਿਆਰ ਵਧਿਆ ਹੈ ਮੇਰੇ ਮਿੱਤਰੋ। ਇਧਰ ਕਹਿੰਦੇ ਚਾਰ ਜਾਫੀ ਨੇ ਤੇ ਵੇਖਣਾ ਵੀ ਇੱਕ ਪਾਸੇ ਨੌਜਵਾਨ ਅਰਸ਼ ਲੱਗਿਆ ਹੋਇਆ ਤੇ ਨਾਲ ਕਹਿੰਦੇ ਫੂਲਾ ਸ਼ੂਸ਼ਕ ਵਾਲਾ ਤੇ ਸ਼ੀਲੂ ਵਰਗੇ ਚਾਰ ਜਾਫਿਆਂ ਦੇ ਵਿੱਚੋਂ ਹੁਣ ਵੇਖਣਾ ਵੀ ਕੌਣ ਕਰੂ ਕਮਾਲ। ਆ ਬਰਸਾਲਪੁਰੀ ਦੇ ਨਾਲ ਮੁਕਾਬਲਾ ਹੋ ਗਿਆ ਤੇ ਨੰਬਰ ਕਹਿੰਦੇ ਜੀਤੀ ਜੋੜਦਾ ਆਪਣੀ ਟੀਮ ਦੇ ਲਈ। ਜਸ਼ਨਿਆ ਦੋ ਸਵਿਫਟਾਂ ਜਿੱਤੀਆਂ ਮੁੰਡੇ ਨੇ।
ਦੋ ਸਵਿਫਟਾਂ ਜਿੱਤੀਆਂ ਨੇ ਕਹਿੰਦੇ, ਇਹਨੇ ਟਰੈਕਟਰ ਵੀ ਜਿੱਤੇ ਨੇ, ਇਹਨੇ ਹਾਰਲੇ ਵੀ ਜਿੱਤ ਲਿਆ। ਪਰ ਫਾਨਾ ਰਸੀਨ ਵਾਲਾ ਇੱਕ ਬੰਨੇ ਕਹਿੰਦੇ ਬੁਰੀਆ ਸੀਸਰ ਕਰਮਜੀਤ ਕਹਿੰਦੇ ਘਣਗਸ, ਪਰ ਦੂਸਰੇ ਬੰਨੇ ਫਾਨਾ ਰਸੀਨ ਵਾਲਾ ਨੌਜਵਾਨ ਕਰਦਾ ਕੋਸ਼ਿਸ਼।
ਜਿਹੜੇ ਮੋਗੇ ਦੇ ਕਹਿੰਦੇ ਰੌਂਤੇ ਪਿੰਡ ਦੇ ਫੌਜੀ ਨੇ ਤਕੜੀ ਕਬੱਡੀ ਖੇਡੀ ਹੈ, ਮੀਤੇ ਵਰਗੇ ਖੇਡਦੇ ਆ ਰੌਂਤਿਆਂ ਦੇ। ਆ ਵੀ ਮੁੰਡਾ ਰੌਂਤਿਆਂ ਵਾਲਾ ਗੋਸ਼ਾ ਕਹਿੰਦੇ ਅਗਲੀ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਅੱਜ ਕਹਿੰਦੇ ਦਲਵੀਰ ਸਰ
ਗੋਸ਼ਾ ਰੌਂਤੇ ਵਾਲਾ ਵਧਿਆ ਹੈ ਨੌਜਵਾਨ ਖੇਡ ਮੈਦਾਨ ਦੇ ਵਿੱਚ ਧਾਵਾ ਬੋਲਦਾ ਹੋਇਆ ਆ ਰੌਂਤੇ ਵਾਲਾ ਗੋਸ਼ਾ ਹੈ। ਇਧਰ ਸਾਡੇ ਜੈਲਾ ਧੂਰਕੋਟ ਜੀ ਨੇ ਫਰਿਜਨ ਵਾਲੇ ਅਮਰੀਕਾ ਦੇ ਵਸਨੀਕ ਨੇ। ਸੰਦੀਪ ਤੁਹਾਡੀ ਯਾਰੀ ਕਰਕੇ ਇਹਨਾਂ ਨੇ ਟਿਕਟ ਲੇਟ ਕਰਵਾ ਲਈ। ਦੇਖੋ ਕਿੱਡੇ ਮਾਣ ਵਾਲੀ ਗੱਲ ਹੈ। ਅੱਜ ਸਾਡਾ ਭਰਾ ਕਹਿੰਦੇ ਮੇਲਾ ਵੇਖ ਕੇ ਕੱਲ ਨੂੰ ਸਿੱਧੀਆਂ ਫਲਾਈਟਾਂ ਅਮਰੀਕਾ ਨੂੰ ਜਾਣਗੀਆਂ। ਸਾਡੇ ਜੈਲਾ ਧੂਰਕੋਟ ਜੀ ਵਿਸ਼ੇਸ਼ ਤੌਰ ਤੇ ਆਏ ਹੋਏ ਆ, ਬਹੁਤ ਬਹੁਤ ਧੰਨਵਾਦ। ਆਹ ਰੇਡ ਪੈ ਗਈ ਆ, ਪੈ ਗਈ ਉਧਰਲੇ ਪਾਸੇ ਆ ਫਾਨਾ,
ਲਓ ਗੱਭਰੂ ਦੀ ਪੈਂਦੀ ਰੇਡ ਕਹਿੰਦੇ ਇਹ ਆ ਫਾਨਾ ਰਸੀਨ ਪਿੰਡ ਵਾਲਾ ਸਿੰਘ ਸਰਦਾਰ ਕਰਦਾ ਕੋਸ਼ਿਸ਼, ਪਰ ਨੰਬਰ ਧਾਵੀ ਦੇ ਸੇ ਜੁੜਦਾ ਹੋਇਆ। ਇੱਕ ਬੰਨੇ ਕਹਿੰਦੇ ਡਾਕਟਰ ਮੱਘਰ ਸਿਆਲ ਦੀ ਆ ਟੀਮ ਚਮਕੌਰ ਘੁਮਾਣ, ਬਲਕਾਰ ਘੁਮਾਣ, ਨਾਲ ਕਹਿੰਦੇ ਲਾਲੀ ਕੈਨੇਡਾ, ਨਾਲ ਸਾਡਾ ਕਹਿੰਦੇ ਕੁਲਵਿੰਦਰ ਚੱਠਾ ਕਹਿੰਦੇ ਇੰਗਲੈਂਡ, ਗੁਰਪ੍ਰੀਤ ਘੁਮਾਣ ਇੰਗਲੈਂਡ ਵਾਲਾ, ਉਹਨਾਂ ਦੀ ਟੀਮ ਖੇਡ ਰਹੀ ਆ। ਵੱਡੀ ਟੀਮ ਕਹਿੰਦੇ ਅੱਜ ਅਨੰਦਪੁਰ ਸਾਹਿਬ ਭੋੜੇ ਵਾਲਾ ਸਿਹਾਲ ਦੇ ਨਾਤੇ, ਪਰ ਅਮਨਾ ਦਿਉਰੇ ਵਾਲਾ।
ਕਿਆ ਬਾਤ ਹੈ। ਲੈ ਵੀ ਜਸ਼ਨ ਉਧਰ ਸਾਡੇ ਸੁਰਿੰਦਰ ਸਾਈ ਜੀ ਬਾਕਰਪੁਰ ਵਾਲੇ, ਉਹ ਵੀ ਵਿਸ਼ੇਸ਼ ਤੌਰ ਤੇ ਅੱਜ ਦੇ ਕਬੱਡੀ ਕੱਪ ਦੇ ਉੱਤੇ ਪੁੱਜ ਗਏ ਨੇ। ਜੀ ਨੂੰ ਆਖਿਆ ਯਾਰ ਹੈ ਆ ਕਹਿੰਦੇ ਮੰਨਾ ਬਾਲਨੋਂ ਵਾਲਾ, ਇਹ ਕਹਿੰਦੇ ਦੇਦਨਾ ਦੇ ਕੱਪ ਦੇ ਉੱਤੇ ਪਹਿਲਿਆਂ ਤੋਂ ਛਾਇਆ ਹੋਇਆ ਮੇਰੇ ਮਿੱਤਰੋ, ਪੂਰੇ ਪੰਜਾਬ ਦੇ ਵਿੱਚ ਛਾਇਆ ਹੋਇਆ, ਆਲ ਵਰਲਡ ਦੇ ਵਿੱਚ ਛਾਇਆ ਹੋਇਆ। ਇਹ ਲੱਖਾਂ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਹੈ, ਪਰ ਦੂਜੇ ਪਾਸੇ ਉੱਭਾ ਵਾਲੀ ਤਰਨੀ ਹੈ। ਨੌਜਵਾਨ ਮੁਕਾਬਲਾ ਕਰਦਾ ਹੋਇਆ ਤੇ ਨੰਬਰ ਧਾਵੀ ਦੇ ਲਈ ਜੁੜ ਗਿਆ। ਸਾਡੇ ਗੁਰਪ੍ਰੀਤ ਜੂਕੇ ਹੋਣਾ ਦੀ ਟੀਮ ਹੈ, ਡਾਕਟਰ ਮੱਘਰ ਸਿਆਲ ਹੋਣਾ ਦੀ ਟੀਮ ਹੈ, ਇੱਕ ਪਾਸੇ ਖੇਡ ਰਹੀ ਹੈ ਮੇਰੇ ਮਿੱਤਰੋ, ਸਾਗਰ ਮੈਂਬਰ ਹੋਣਾ ਦੀ ਟੀਮ ਖੇਡ ਰਹੀ ਹੈ। ਇਸ ਲਈ ਰੇਡ ਪੈ ਗਈ ਹੈ। ਇਧਰ ਚਾਰ ਜਾਫੀ ਨੇ, ਚਾਰੇ ਤਿਆਰ ਨੇ।
ਲਓ ਕਹਿੰਦੇ ਖੇਡ ਮੈਦਾਨ ਦੇ ਵਿੱਚ ਚਾਰ ਜਾਫੀ ਮੰਨੇ ਪਰਮੰਦੇ ਆ ਹੈ ਕਹਿੰਦੇ ਦਿਉਰੇ ਦਾ ਅਮਨ ਬੱਲੇ ਬੱਲੇ ਕਰਵਾਉਂਦਾਗਾ ਆਪਣੀ ਟੀਮ ਦੇ ਲਈ, ਲਾ ਸਿਰੇ ਦਾ ਜਫਾ ਧੰਨ ਧੰਨ ਕਰਵਾਉਂਦਾ ਹੋਇਆ। ਗੁਰਪ੍ਰੀਤ ਗਲੌਲੀ ਕਹਿੰਦੇ ਦੁਬਈ ਤੋਂ ਉੱਚੇ ਉੱਚੇ ਤੌਰ ਤੇ ਪੁੱਜਿਆਗਾ, ਧੰਨਵਾਦ ਹੈ ਵੀਰ ਦਾ। ਪਰ ਰੇਡ ਪਾਉਣ ਦੇ ਲਈ ਗੁਰਪ੍ਰੀਤ ਸਿੰਘ ਤਿਆਰ ਬਰ ਤਿਆਰ ਹੈ ਨੌਜਵਾਨ, ਪਰ ਉਧਰ ਕਹਿੰਦੇ ਅਪੀਲਾਂ ਦਲੀਲਾਂ ਤੇ ਨੰਬਰ ਜਿਹੜਾ ਆਹ ਸਟਾਪਰ ਦੇ ਹਿੱਸੇ ਜੁੜ ਗਿਆ। ਅਵਤਾਰ ਸਿੰਘ ਰੇਡ ਪਾ ਰਿਹਾ। ਜਲਦਰ ਜੀ ਕਰ ਦੋ ਮੁੰਡੇ ਬਠਿੰਡੇ ਵਾਲੇ ਦੀ ਗੱਲ।
ਆਹ ਨੌਜਵਾਨ ਕਹਿੰਦੇ ਜ਼ਿਲ੍ਹੇ ਬਠਿੰਡੇ ਵਾਲਾ ਅਵਤਾਰ ਸਿੰਘ ਦਾ ਕਿੱਲੀ ਨਿਹਾਲ ਸਿੰਘ ਵਾਲਾ ਪਿੰਡ ਹੈ ਮੇਰੇ ਮਿੱਤਰੋ। ਆਹ ਕਬੱਡੀ ਪਾਉਣ ਦੇ ਲਈ ਵਧ ਗਿਆ। ਇਹ ਨੌਜਵਾਨ ਵੀ ਕਹਿੰਦੇ ਟਰੈਕਟਰ ਦਾ ਜੇਤੂ ਬਣ ਗਿਆ, ਇਹ ਵੀ ਬੱਲੇ ਬੱਲੇ ਕਰਵਾਉਂਦਾ। ਇੱਕ ਪਾਸੇ ਦੌਰੇ ਵਾਲਾ ਅਮਨ ਹੈ। ਆਹ ਨੌਜਵਾਨ ਖੇਡ ਮੈਦਾਨ ਦੇ ਵਿੱਚ ਵੇਖਣਾ ਵੀ ਕਮਾਲ ਕਰਦਾ ਆਪਣੀ ਟੀਮ ਦੇ ਲਈ।
ਸਮਿਤ ਸਿਵੇ ਵਾਲਾ
ਸਮਿਤ ਨੌਜਵਾਨ ਸੇਵੇ ਵਾਲਾ ਆਪਣੀ ਟੀਮ ਦੇ ਲਈ ਅੰਕ ਦਾ ਵਾਧਾ ਕਰ ਗਿਆ। ਸਮਿਤ ਸੇਵੇ ਵਾਲਾ ਅੰਕ ਦਾ ਵਾਧਾ ਕਰਦਾ ਹੋਇਆ। ਬਠਿੰਡਿਆਂ ਦਾ ਦੀਪ ਕਹਿੰਦਾ ਸਾਡੇ ਲਵੀ ਬਾਈ ਦਾ ਨਿਊਜ਼ੀਲੈਂਡ ਵਾਲੇ ਦਾ ਸਾਡੇ ਕੱਪ ਲਈ ਕਹਿੰਦੇ ਵੱਡਾ ਯੋਗਦਾਨ ਹੈ।
ਲਵ ਨਿਊਜ਼ੀਲੈਂਡ ਕਹਿੰਦੇ ਭਾਣਜਾ ਕਹਿੰਦੇ ਦਲਵੀਰ ਗਿੱਲ ਦਾ ਲਵ ਨਿਊਜ਼ੀਲੈਂਡ ਉੱਚੇ ਉੱਚੇ ਤੌਰ ਤੇ ਧੰਨਵਾਦ ਹੈ ਜਿਹਦੇ ਪਿਆਰ ਕਰਕੇ ਅੱਜ ਦੀਪ ਹੁਣੀ ਆਇਆ।
ਤੇ
ਉੱਭਾਵਾਲ ਪਿੰਡ ਦਾ ਤਰਨੀ ਕਹਿੰਦੇ ਪਾਕਿਸਤਾਨ ਦੀ ਖੇਡ ਮੈਦਾਨਾਂ ਦੇ ਵਿੱਚ ਤਕੜੇ ਜਫੇ ਲਾਇਆ, ਪਰ ਟਿੱਬੇ ਵਾਲਾ ਕਹਿੰਦੇ ਜਦੋਂ ਮੇਜਰ ਲੀਗ ਦੇ ਕੱਪ ਖੇਡੇ ਗਏ ਪਿਛਲੇ ਪੰਜੇ ਕੱਪਾਂ ਦਾ ਬੈਸਟ ਬਣ ਗਿਆ ਮੇਰੇ ਵੀਰੋ, ਪਰ ਰੇਡ ਪਾਉਣ ਦੇ ਲਈ ਜੀਤੀ ਤਿਆਰ ਵਰ ਤਿਆਰ ਹੈ।
ਗਮਾਂਡੀ ਪਿੰਡ ਦਾ ਮੁੰਡਾ ਨੌਜਵਾਨ ਕਬੱਡੀ ਪਾ ਰਿਹਾ। ਇਧਰ ਚਾਰ ਜਾਫੀ ਹੁਣ ਚਾਰੇ ਟੌਪ ਦੇ ਨੇ। ਅੱਜ Dedhana ਦਾ ਕੱਪ Miri Piri Sports Club ਹੈ। ਅੱਜ ਵੱਡੀਆਂ ਵੱਡੀਆਂ ਗੱਡੀਆਂ ਦਿੱਤੀਆਂ ਜਾਣਗੀਆਂ।
ਹਾਂਜੀ, ਕੁਲਦੀਪ ਸਿੰਘ ਜੀ ਥਿੰਦ ਸਾਹਿਬ ਕੋਲ ਜਾਣਕਾਰੀ ਦੇਣਾ ਚਾਹੁੰਦੇ ਆ।
ਸਾਡੇ ਬਹੁਤ ਸਤਿਕਾਰਯੋਗ ਅਮਿਤ ਰਤਨ ਜੀ ਐਮਐਲਏ ਬਠਿੰਡਾ ਤੋਂ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਭੁਪਿੰਦਰ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਫੈਡਰੇਸ਼ਨ ਪ੍ਰਾਈਵੇਟ ਸਕੂਲ ਦੇਵੀਗੜ੍ਹ ਤੋਂ ਪਹੁੰਚਿਆ, ਸਭ ਨੂੰ ਜੀ ਆਇਆਂ ਜੀ।
ਲਓ ਵੱਡੇ ਪੱਧਰ ਤੇ ਧੰਨਵਾਦ ਆ। ਰੇਡ ਕਹਿੰਦੇ ਇਸ ਸਮੇਂ ਦੇਖਦੇ ਆ ਸ਼੍ਰੀ ਅਨੰਦਪੁਰ ਸਾਹਿਬ ਕਬੱਡੀ ਕਲੱਬ ਘੋੜੇਵਾਲ ਸਿਹਾਲ ਦੇ ਟੀਮ ਵੱਲੋਂ ਗੱਭਰੂ ਤਿਆਰ ਬਰ ਤਿਆਰ ਹੈ। ਪੈਂਦੀ ਰੇਡ ਦੇ ਉੱਤੇ ਮੁੰਡਾ ਕਹਿੰਦੇ ਚਰਚਾ ਕਰਾਉਂਦਾ, ਆਓ ਆਪਣੀ ਟੀਮ ਦੇ ਲਈ, ਆਪਣੀ ਟੀਮ ਦੇ ਲਈ ਬੱਲੇ ਬੱਲੇ ਕਰਵਾਉਂਦਾ ਹੋਇਆ। ਨੰਬਰ ਜਿਹੜਾ ਸਟਾਪਰ ਦਾ ਮਾਲਵਾ ਯੂਰਪ ਦੀ ਟੀਮ ਦੇ ਲਈ ਜੁੜਦਾ ਹੋਇਆ। ਗੋਸ਼ਾ ਰੇਡ ਪਾ ਰਿਹਾ, ਛੋਟੇ ਵੀਰੇ ਕਰਦੇ ਸਿਫਤ ਕਰਾਂ।
ਇਹਦਾ ਰੌਂਤਾ ਪਿੰਡ ਹੈ ਜ਼ਿਲ੍ਹੇ ਮੋਗੇ ਦੇ ਵਿੱਚ। ਆਹ ਨੌਜਵਾਨ ਕਹਿੰਦੇ ਗੋਸ਼ਾ ਮੇਰੇ ਮਿੱਤਰੋ ਰੌਂਤੇ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇਧਰ ਚਾਰ ਜਾਫੀ ਨੇ, ਅਮਨ ਦਿਉਰੇ ਵਾਲਾ, ਫੂਲਾ ਸ਼ੂਸ਼ਕ ਵਾਲਾ, ਸਮਿੱਤਾ ਕਹਿੰਦੇ ਨੌਜਵਾਨ ਸੇਵੇ ਵਾਲਾ ਤੇ ਧਾਕੜ ਗੋਗੜੀਆਂ ਵਾਲਾ ਖੜਾ। ਸਿਹਾਲ ਦੇ ਕੱਪ ਦਾ ਕਹਿੰਦੇ ਹਾਰਲੇ ਦਾ ਜੇਤੂ ਹੈ। ਆਹ ਮੁੰਡਾ ਕਮਾਲ ਕਰਦਾ ਹੈ। ਵੇਖਣਾ ਵੀ ਆਹ ਨੌਜਵਾਨ ਇਹਦਾ ਗੋਗੜੀਆਂ ਪਿੰਡਾ ਧਾਕੜ ਗੋਗੜੀਆਂ ਵਾਲਾ ਇਸ ਲਈ ਕਰਦਾ ਹੈ ਕਮਾਲ। ਆਹ ਮਾਰਦਾ ਧੱਕੇ ਹੰਦਿਆਂ ਦੇ ਦਰਮਿਆਨ ਚੱਲਦਾ ਹੈ ਮੁਕਾਬਲਾ। ਬੱਲੇ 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 ਬੱਲੇ, ਵਾਹ ਵੇ ਗੱਭਰੂਆ।
ਹਾਂ ਮਨਦੀਪ ਕੁਮਾਰ ਧਾਕੜ ਗੋਗੜੀਆਂ ਵਾਲਾ, ਪਰ ਨੰਬਰ ਕਹਿੰਦੇ ਇਸ ਸਮੇਂ ਦੇਖ ਲਾਂਗੇ ਰੇਡਰ ਦੇ ਹਿੱਸੇ ਜੁੜਦਾ ਹੋਇਆ।
ਇਹ ਗੋਸ਼ਾ
ਮਾਲਵਾ ਯੂਰਪ ਦੀ ਟੀਮ ਦੇ ਲਈ ਨੰਬਰ ਦਾ ਵਾਧਾ ਹੁੰਦਾ ਹੋਇਆ। ਅਗਲੀ ਰੇਡ ਕਹਿੰਦੇ ਚਿੱਤਪਾਲ ਚਿੱਟੀ ਵਾਲਾ ਕਹਿੰਦੇ ਖੇਡ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ ਹੈ। ਹੁਣ ਕੌਣ ਬੱਲੇ ਬੱਲੇ ਕਰਾਵੇਗਾ? ਆ ਰਿਸ਼ੂ ਧਨੌਰੀ ਪਿੰਡ ਵਾਲਾ ਆਪਣੀ ਟੀਮ ਦੇ ਲਈ ਹਰਿਆਣੇ ਦੇ ਧਨੌਰੀ ਪਿੰਡ ਦਾ, ਜਿਹੜੇ ਪਿੰਡ ਦੇ ਟੀਟੇ ਵਰਗੇ ਆ ਪ੍ਰਸਿੱਧ ਨੇ ਮੇਰੇ ਵੀਰੋ, ਉਸੇ ਪਿੰਡ ਦਾ ਰਿਸ਼ੂ ਕਰਦਾ ਕੋਸ਼ਿਸ਼, ਪਰ ਨੰਬਰ ਚਿੱਤਪਾਲ ਨੇ ਜੋੜ ਦਿੱਤਾ। ਨੰਬਰ ਦਾ ਵਾਧਾ ਕਰਦਾ ਹੋਇਆ ਸੌਂਗਲ ਪਿੰਡ ਦਾ ਗੋਗੀ ਰੇਡ ਭਰਿਆ।
ਗੋਗੀ ਆ ਗਿਆ ਨੌਜਵਾਨ, ਇਹ ਗੋਗੀ ਆ ਗਿਆ ਸੰਗਲ ਵਾਲਾ। ਦੂਜੇ ਪਾਸੇ ਸ਼੍ਰੀ ਕਰਨ ਕੁਮਾਰ ਜੀ ਕੈਨੇਡਾ ਹੋਣਾ ਦੀ ਟੀਮ, ਇੱਕ ਪਾਸੇ ਮੇਰੇ ਮਿੱਤਰੋ ਸਾਡੇ ਡਾਕਟਰ ਮੱਗਰ ਹੋਣਾ ਦੀ ਟੀਮ, ਚਮਕਾਰ ਕੁਮਾਰ ਹੋਣਾ ਦੀ, ਬਲਕਾਰ ਹੋਣਾ ਦੀ ਟੀਮ ਇੱਕ ਪਾਸੇ ਗਰਾਊਂਡ ਦੇ ਵਿੱਚ ਖੇਡ ਰਹੀ ਹੈ ਤੇ ਸਾਡੇ ਕਹਿੰਦੇ ਗੁਰਪ੍ਰੀਤ ਯੂਕੇ ਹੋਣਾ ਦੀ ਟੀਮ ਹੈ, ਲਾਲੀ ਕੈਨੇਡਾ ਹੋਣਾ ਦੀ ਟੀਮ ਇੱਕ ਪਾਸੇ, ਪਰ ਦੂਜੇ ਪਾਸੇ ਨੌਜਵਾਨ ਫੂਲਾ ਸੂਸਕ ਵਾਲਾ ਕੋਸ਼ਿਸ਼ ਕਰਦਾ, ਗੋਗੀ ਨੰਬਰ ਲੈ ਕੇ ਆ ਗਿਆ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਬੂਰੀਆ ਸੀਸਰ ਵਾਲਾ, ਇਹ ਦੋ ਸਵਿਫਟ ਗੱਡੀਆਂ ਦਾ ਜੇਤੂ ਹੈ। ਆਹ ਮੁੰਡਾ ਵੀ ਕਹਿੰਦੇ ਦੁਨੀਆ ਦੇ ਉੱਤੇ ਛਾਇਆ ਹੋਇਆ, ਇਹ ਵੀ ਲੱਖਾਂ ਲੋਕਾਂ ਦਾ ਕਹਿੰਦੇ ਬ੍ਰਾਂਡ ਖਿਡਾਰੀ ਹੈ। ਆਓ ਸਾਹਮਣੇ ਨੌਜਵਾਨ ਕਹਿੰਦੇ ਧਾਵਾ ਬੋਲਦਾ ਹੋਇਆ। ਇਧਰ ਚਾਰ ਖੜੇ ਨੇ, ਚਾਰੇ ਤਿਆਰ ਰਹੇ। ਆਹ ਫਾਨਾ ਰਸ਼ੀਨ ਵਾਲਾ ਇਸ ਲਈ ਸਿੱਖੀ ਵੀ ਕਾਇਮ ਆ ਮੁੰਡੇ ਦੀ ਤੇ ਨੰਬਰ ਧਾਵੀ ਆਪਣੀ ਟੀਮ ਦੇ ਲਈ ਜੋੜ ਗਿਆ।
ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ। ਸਾਡੇ ਕਹਿੰਦੇ ਦਲਵੀਰ ਗਿੱਲ ਦਾ ਮੇਲਾ ਖੇਡਿਆ ਜਾ ਰਿਹਾ, ਆਕਾਸ਼ ਬਾਗੀ ਗਿੱਲ ਇੰਗਲੈਂਡ ਵਾਲਾ, ਨਾਲ ਕਹਿੰਦੇ ਸਾਡੇ ਸੰਦੀਪ ਸਾਬਰਾ ਜੀ ਸਰਪੰਚ ਪ੍ਰਧਾਨ ਕਹਿੰਦੇ ਬਲਦੇਵ ਬਾਈ ਹੁਣੀਆਂ ਦਾ, ਗੁਰਪ੍ਰੀਤ ਗੁੱਲੀ ਹੁਣੀਆਂ ਦਾ, ਮੇਜਰ ਨਿੱਕੇ ਹੁਣੀਆਂ ਦਾ tournament ਹੈ ਤੇ ਜੇ ਗੁੱਜਰ ਹੁਣੀਆਂ ਦਾ ਕਹਿੰਦੇ ਬਹੁਤ ਵੱਡਾ ਰੋਲ ਹੈ ਅਮਰੀਕਾ ਤੋਂ ਅੱਜ ਦੇ ਕੱਪ ਨੂੰ ਕਰਵਾਉਣ ਦੇ ਲਈ। ਪਰ ਪੈਂਦੀ ਰੇਡ ਸਮਿਤ ਸਭਾ ਆਪਣੀ ਟੀਮ ਦੇ ਲਈ ਕਹਿੰਦੇ ਬੱਲੇ ਬੱਲੇ ਕਰਵਾ ਗਿਆ। ਇਹ ਆ ਸਮਿਤ ਸਿਵਾਏ ਪਿੰਡ ਵਾਲਾ ਧੰਨ ਧੰਨ ਕਰਵਾਉਂਦਾ ਹੋਇਆ। ਬੁਰਜ ਹੜੀ ਵਾਲਾ ਰਾਏਕੋਟ ਦੇ ਇਲਾਕੇ ਦਾ ਰੇਡ ਪਾਉਣ ਦੇ ਲਈ ਜਲਦਰ ਜੀ ਫਿਰ ਗੁਰਪ੍ਰੀਤ ਸਿੰਘ, ਇਹਨੂੰ ਗੋਰੂ ਕਹਿੰਦੇ ਆ ਪਿਆਰ ਦੇ ਨਾਲ, ਰੇਡ ਪੈਂਦੀ ਆ ਖੇਡ ਮੈਦਾਨ ਦੇ ਵਿੱਚ ਤੇ ਨੰਬਰ ਗੁਰਪ੍ਰੀਤ ਨੇ ਜੋੜ ਦਿੱਤਾ। ਅਗਲੀ ਰੇਡ।
ਗੁਰਜੀਤ ਸਿੰਘ ਆ ਗਿਆ ਨੌਜਵਾਨ ਜੀਤੀ ਕਕਰਾਲੇ ਵਾਲਾ, ਇੱਕ ਗੁਰਜੀਤ ਸਿੰਘ ਤੂਤ ਪਿੰਡ ਵਾਲਾ, ਦੁਨੀਆ ਦਾ ਵੱਡਾ ਮੱਲ ਮੇਰੇ ਮਿੱਤਰੋ। ਇੱਕ ਆ ਕਹਿੰਦੇ ਤੁਹਾਡੇ ਸਾਹਮਣੇ ਤੁਹਾਡੇ ਇਲਾਕੇ ਦਾ ਮਾਣ, ਆਪਣੇ ਇਲਾਕੇ ਦੀ ਸ਼ਾਨ ਬਣੂ ਆਹ ਨੌਜਵਾਨ ਵੀ ਆਉਣ ਵਾਲੇ ਟਾਈਮ ਦੇ ਵਿੱਚ। ਇਹ ਜੀਤੀ ਆ ਕਕਰਾਲੇ ਵਾਲਾ, ਬੱਬੂ ਬਾਜਵੇ ਹੁਣਾਂ ਦੇ ਪਿੰਡ ਦਾ ਮੁੰਡਾ, ਇਸ ਲਈ ਰੇਡ ਪਾਉਣ ਦੇ ਲਈ ਵਧਿਆ ਹੈ ਮੇਰੇ ਮਿੱਤਰੋ। ਆਹ ਨੌਜਵਾਨ ਕਹਿੰਦੇ ਸ਼ਿਵੇ ਪਿੰਡ ਵਾਲਾ, ਇਹ ਸ਼ਿਵਾ ਕਹਿੰਦੇ ਨੌਜਵਾਨ ਖੇਡ ਮੈਦਾਨ ਦੇ ਵਿੱਚ ਸਮਿਤ ਕਹਿੰਦੇ ਨੌਜਵਾਨ ਕੋਸ਼ਿਸ਼ ਕਰਦਾ ਹੋਇਆ ਆਪਣੀ ਟੀਮ ਦੇ ਲਈ ਅੰਕ ਦਾ ਵਾਧਾ ਜੀਤੀ ਕਰ ਰਿਹਾ ਹੈ। ਅਗਲੀ ਰੇਡ ਪਾਉਣ ਦੇ ਲਈ ਆਓ ਇਧਰ ਸਾਡੇ ਸੁਰਿੰਦਰ ਸਾਈਂ ਜੀ ਬਾਕਰਪੁਰ ਵਾਲੇ, ਉਹ ਵੀ ਵੱਡਾ ਆਸ਼ੀਰਵਾਦ ਲੈ ਕੇ ਅੱਜ ਦੇ ਖੇਡ ਮੇਲੇ ਦੇ ਉੱਤੇ ਪੁੱਜ ਗਏ ਨੇ। ਵਿਸ਼ੇਸ਼ ਤੌਰ ਤੇ ਧੰਨਵਾਦ ਤੇ ਜੀਆਂ ਨੂੰ ਆਖਿਆ ਜਾ ਰਿਹਾ ਹੈ ਸੁਰਿੰਦਰ ਸਾਈਂ ਜੀ ਬਾਕਰਪੁਰ ਵਾਲਿਆਂ ਦਾ ਅੱਜ ਦੇ ਕਬੱਡੀ ਕੱਪ ਦੇ ਉੱਤੇ ਬਹੁਤ ਬਹੁਤ ਸਵਾਗਤ ਹੈ। Miri Piri Sports Club Dedhana ਦੇ ਸਾਰੇ ਜਿਹੜੇ ਅਹੁਦੇਦਾਰ ਭਰਾ ਸੰਦੀਪ ਸਾਬਰੇ ਹੋਣੀ, ਦਲਵੀਰ ਸਿੰਘ ਗਿੱਲ ਹੋਣੀ, ਮੇਜਰ ਨਿੱਕੇ ਹੋਣੀ, ਗੋਲੂ ਟਵਾਣੇ ਹੋਣੀ, ਬਲਦੇਵ ਪ੍ਰਧਾਨ ਹੋਣੀ, ਹਰ ਕਹਿੰਦੇ ਸਾਡੇ ਬਲਕਾਰ ਘਮਾਣ ਹੋਣੀ।
ਅੱਜ ਤੇ ਮੇਲਾ ਸਫਲ ਹੋ ਗਿਆ ਕਿਉਂਕਿ ਜਲਦਰਾ ਸਾਈਆਂ ਦੇ ਚਰਨ ਪੈ ਗਏ ਦੇਦਨਾਂ ਦੇ ਵਿੱਚ। ਅੱਜ ਮੇਲਾ ਸਫਲ ਹੋ ਗਿਆ ਕਿਉਂਕਿ ਅੱਜ ਸਾਈਆਂ ਦੇ ਚਰਨ ਪੈ ਗਏ ਆ। ਬਾਕਰਪੁਰ ਵਾਲੀ ਸਰਕਾਰ ਆ ਗਈ ਹੈ, ਸੁਰਿੰਦਰ ਸਾਈਂ ਜੀ ਆ ਗਿਆ। ਅੱਜ ਮੇਲਾ ਸਫਲ ਹੋ ਗਿਆ ਕਿਉਂਕਿ ਸਾਈਆਂ ਦੇ ਚਰਨ ਪੈ ਗਏ। ਆਓ ਦੇਦਨਾਂ ਦੇ ਵਿੱਚ ਗੱਲਾਂ ਕਹਿੰਦੇ ਐ ਟਿਕਾਣੇ ਲੱਗੀਆਂ ਨੇ, ਰੇਡ ਪੈਂਦੀ ਆ ਛੋਟੇ ਵੀਰੇ ਕਰਦੇ ਸਿਫਤ ਕਰਾਂ।
ਲਓ ਕਬੱਡੀ ਪੈ ਰਹੀ ਹੈ, ਮੀਰੀ ਪੀਰੀ ਸਪੋਰਟ ਕਲੱਬ ਦਾ ਮੇਲਾ ਸ਼ੀਸ਼ਪਾਲ ਸੰਗੂ ਜੀ ਦੀ ਯਾਦ ਨੂੰ ਸਮਰਪਿਤ ਕੀਤਾ ਜਾ ਰਿਹਾ ਹੈ। ਪਰ ਇਧਰਲੇ ਪਾਸੇ ਆਓ ਵੇਖਣਾ ਵੀ ਰਸੀਨ ਵਾਲਾ ਫਾਨਾ ਇਸ ਲਈ ਫਾਨੇ ਵਾਂਗੂ ਅੜ ਗਿਆ। ਉਹ ਮੇਰੇ ਮਿੱਤਰੋ, ਆਓ ਕਰਦਾ ਹੱਕ ਕਮਾਲ ਆਪਣੀ ਟੀਮ ਦੇ ਲਈ ਅੰਕ ਦਾ ਵਾਧਾ ਕਰ ਗਿਆ ਹੈ। ਗੁਰਪ੍ਰੀਤ ਕੌਰੀਆਂ ਹੋਣੀ, ਸਾਡੇ ਵੀਰ ਰੀਡਰ ਸਾਹਿਬ ਅਮਨ ਸਿਵੀਆਂ ਹੋਣੀ ਤੇ ਸਾਡੇ ਜੇਲੇ ਮਾਮੇ ਹੋਣੀ ਵੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ। ਆਓ ਰੇਡ ਪੈ ਗਈ ਹੈ, ਇਧਰ ਚਾਰ ਜਾਫੀ ਖੜੇ ਆ, ਅਮਨ ਦਿਉਰੇ ਵਾਲਾ ਤੇ ਕਹਿੰਦੇ ਸਮਿਤ ਸਿਵੇ ਵਾਲਾ, ਧਾਕੜ ਗੋਗੜੀਆਂ ਵਾਲਾ ਤੇ ਫੂਲਾ ਸ਼ੂਸ਼ਕ ਵਾਲਾ। ਹੁਣ ਚਾਰੇ ਜਾਫਿਆਂ ਦੇ ਵਿੱਚੋਂ ਮੈਂ ਵੇਖਣਾ ਵੀ ਕੌਣ ਇਸ ਵੇਲੇ ਕਲੂ ਕਮਾਲ ਮੇਰੇ ਮਿੱਤਰੋ ਇੰਤਜ਼ਾਰ ਹੈ ਕਹਿੰਦੇ ਪੈਂਦੀ ਹੋਈ ਕਬੱਡੀ ਦਾ। ਚਾਰੇ ਜਾਫੀ ਟਾਪ ਦੇ ਨੇ, ਵੇਖਣਾ ਵੀ ਉਧਰਲੇ ਪਾਸੇ ਇੱਕ ਤੇ ਟੱਚ ਲੱਗਿਆ ਤੇ ਨੰਬਰ ਕਹਿੰਦੇ ਧਾਵੀ ਆਪਣੀ ਟੀਮ ਦੇ ਲਈ ਅੰਕ ਦਾ ਵਾਧਾ ਕਰਦਾ ਹੋਇਆ। ਨੰਬਰ ਇਸ ਵੇਲੇ ਰੇਡਰ ਜੋੜ ਰਿਹਾ ਹੈ। ਲੈ ਵੀ ਜਸ਼ਨ ਮੰਨਾ ਗਿਆ ਬਾਲਨੋਂ ਵਾਲਾ। ਲਓ ਸਾਹਮਣੇ ਇਸ ਵੇਲੇ ਮੰਨਾ ਬਾਲਨੋਂ ਵਾਲਾ ਕਬੱਡੀ ਪਾ ਰਿਹਾ। ਇਧਰ ਚਾਰ ਜਾਫੀ ਤਿਆਰ ਬਰ ਤਿਆਰ ਮੇਰੇ ਮਿੱਤਰੋ। ਅੱਜ ਦੇਦਨਾ ਦਾ ਕੱਪ ਤੇ ਨੰਬਰ ਕਹਿੰਦੇ ਮੰਨਾ ਬਾਲਨੋਂ ਵਾਲਾ ਕਪੈਨਾ ਦਾ ਜੇਤੂ ਹੈ।
ਉਧਰ ਕਹਿੰਦੇ ਮਲਕੀਤ ਮਲਕੀਤ ਕੰਪਾਈਨ ਨਾਭਾ ਦੇ ਐਮਡੀ ਸਰਦਾਰ ਚਰਨਜੀਤ ਸਿੰਘ ਜੀ ਸਾਡੇ ਕੋਲ ਪੁੱਜਿਆ, ਉਹਨਾਂ ਦੇ ਨਾਲ ਸਰਦਾਰ ਸੁਖਦੇਵ ਸਿੰਘ ਜੀ ਪਾਖਰ ਸਾਹਿਬ।
ਦਲਵੀਰ ਗਿੱਲ ਦਾ ਖਿਡਾਰੀ ਨੰਬਰ ਲੈ ਕੇ ਆਉਂਦਾ ਹੋਇਆ।
ਜਦੋਂ ਹਾਫ ਸਮਾਂ ਹੋਵੇਗਾ, ਸਨਮਾਨ ਹੋਵੇਗਾ ਸਰਦਾਰ ਚਰਨਜੀਤ ਸਿੰਘ ਜੀ ਮਲਕੀਤ ਕੰਪਾਈਨ ਦੇ ਐਮਡੀ ਸਾਹਿਬ, ਉਹਨਾਂ ਦੇ ਨਾਲ ਜੀਵਨ ਸ਼ਰਮਾ ਜੀ ਸ਼ਰਮਾ ਟਰਾਂਸਪੋਰਟ ਨਨਹੇੜੇ ਦਾ। ਉੱਚੇ ਉੱਚੇ ਤੌਰ ਤੇ ਗੁਰਪ੍ਰੀਤ ਗੁੱਲੀ ਕਹਿੰਦਾ ਬਹੁਤ ਵੱਡਾ ਰੋਲ, ਉੱਚੇ ਉੱਚੇ ਤੌਰ ਤੇ ਧੰਨਵਾਦ।
ਜਿਹੜਾ ਚੱਲਦੇ ਹੋਏ ਮੈਚ ਦਾ ਹਾਫ ਸਮਾਂ ਖੇਡ ਮੈਦਾਨ ਦੇ ਵਿੱਚ ਹੋ ਚੁੱਕਿਆ ਹੈ।
ਹਾਫ ਸਮਾਂ। ਸਰਦਾਰ ਚਰਨਜੀਤ ਸਿੰਘ ਜੀ ਐਮਡੀ ਮਲਕੀਤ ਕੰਪਾਈਨ ਨਾਭਾ।
ਜਿਹੜੇ ਹਾਫ ਸਮੇਂ ਦੇ ਸਕੋਰ ਨੇ ਜਸ਼ਨ।
ਜਿਹੜੀ ਮਾਲਵਾ ਕਲੱਬ ਯੂਰਪ ਦੀ ਟੀਮ, ਉਹਦੇ ਨੰਬਰ ਸਤਾਰਾਂ ਨੇ। ਔਰ ਅਨੰਦਪੁਰ ਸ਼੍ਰੀ ਅਨੰਦਪੁਰ ਸਾਹਿਬ ਅਨੰਦਪੁਰ ਦੀ ਟੀਮ ਦੇ ਜਿਹੜੇ ਨੰਬਰ ਨੇ ਭੋੜੇਵਾਲ ਦੇ, ਉਹਦੇ ਹੋ ਗਏ ਸਾਢੇ ਤੇਈ।
ਮੇਰੀ ਮੇਰੀ ਬੇਨਤੀ ਹੈ, ਅਰਜ ਹੈ, ਅਰਜ ਹੈ ਸਾਈਂ ਜੀ ਨੂੰ, ਸਾਈਂ ਜੀ ਜ਼ਰੂਰ ਤੁਹਾਡੇ ਬੱਚਿਆਂ ਨੂੰ ਆਸ਼ੀਰਵਾਦ ਦੇਣਗੇ। ਸੁਰਿੰਦਰ ਸਾਈਂ ਜੀ ਆਏ ਆ, ਬੱਚਿਆਂ ਨੂੰ ਆਪਣਾ ਆਸ਼ੀਰਵਾਦ ਦੇਣਗੇ ਸੁਰਿੰਦਰ ਸਾਈਂ ਜੀ।
ਬਿੱਟੂ ਭੋੜੇਵਾਲ ਜੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ ਵੱਡੀ ਟੀਮ ਲੈ ਕੇ।
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡਾ ਪਿਆਰ ਸਤਿਕਾਰ ਜਿੰਨੇ ਵੀ ਮੇਰੇ ਵੀਰ ਭਾਈ ਬੱਚੇ ਸਾਰਿਆਂ ਨੂੰ ਹੀ ਬਹੁਤ ਪਿਆਰ ਸਤਿਕਾਰ, ਔਰ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ ਇਹ ਕਬੱਡੀ ਦੇ ਮਾਧਿਅਮ ਰਾਹੀਂ ਸੰਦੀਪ ਵੀਰ ਉਹਨਾਂ ਦੀ ਬਹੁਤ ਵੱਡੀ ਦੇਣ ਹੈ, ਦਲਵੀਰ ਵੀਰ ਉਹਨਾਂ ਦੀ ਬਹੁਤ ਵੱਡੇ ਦੇਣ ਹੈ, ਔਰ ਜਿਤਨੇ ਵੀ ਪੰਜਾਬ ਦੇ ਸਾਡੇ ਨੌਜਵਾਨ ਵੀਰ ਕਬੱਡੀ ਖਿਡਾਰੀ ਨੇ ਉਹਨਾਂ ਨੂੰ ਵੀ ਬਹੁਤ ਪਿਆਰ ਸਤਿਕਾਰ। ਕਬੱਡੀ ਦੇ ਰਾਹੀਂ, ਖੇਡਾਂ ਰਾਹੀਂ ਜਿਹੜਾ ਨੌਜਵਾਨਾਂ ਨੂੰ ਬਹੁਤ ਜ਼ਿਆਦਾ ਉਤਸ਼ਾਹ ਮਿਲਦਾ, ਅੱਗੇ ਲੈ ਕੇ ਜਾ ਰਹੇ ਹੈ ਖੇਡ ਕਬੱਡੀ ਰਾਹੀਂ, ਖੇਡਾਂ ਰਾਹੀਂ ਜਿਹੜਾ ਕਿ ਨੌਜਵਾਨੀ ਨੂੰ ਬਚਾਉਣ ਦਾ ਇਹ ਬਹੁਤ ਵੱਡਾ ਇੱਕ ਨੇਕ ਉਪਰਾਲਾ ਹੈ, ਨਸ਼ਿਆਂ ਤੋਂ ਬਚਾਉਣ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਐਦਾਂ ਹੀ ਪੰਜਾਬ, ਪੰਜਾਬੀਅਤ ਰਹਿੰਦੀ ਦੁਨੀਆ ਕੁੱਲ ਸੰਸਾਰ ਦੇ ਵਿੱਚ ਸਾਡੀ ਮਾਂ ਬੋਲੀ ਪੰਜਾਬੀ ਦੀ, ਪੰਜਾਬੀਅਤ ਦੀ ਮਾਂ ਬੋਲੀ ਖੇਡ ਕਬੱਡੀ ਦੀ ਸਦਾ ਹੀ ਚੜ੍ਹਦੀ ਕਲਾ, ਸਦਾ ਹੀ ਚੜ੍ਹਦੀ ਕਲਾ ਰਵੇ। ਵਾਹਿਗੁਰੂ ਕਿਰਪਾ ਕਰੇ ਸਾਰਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਪੰਜਾਬ ਦੇ ਯੂਥ ਨੂੰ ਸਦਾ ਸਤਿਗੁਰੂ ਚੜ੍ਹਦੀ ਕਲਾ 'ਚ ਰੱਖੇ, ਨੌਜਵਾਨ ਨਸ਼ਿਆਂ ਤੋਂ ਦੂਰ ਰਹਿਣ ਔਰ ਆਪਦਾ ਧਿਆਨ ਜਿਹੜਾ ਹੈ ਉਹ ਸਿਹਤਾਂ ਵੱਲ, ਆਪਣੇ ਸਰੀਰਾਂ ਵੱਲ ਦੇਣ, ਖੇਡਾਂ ਵੱਲ ਦੇਣ, ਤਾਂ ਕਿ ਆਪਣੇ ਵੱਡਿਆਂ ਦਾ, ਆਪਣੇ ਪੰਜਾਬ ਦਾ, ਆਪਣੀ ਪੰਜਾਬੀਅਤ ਦਾ, ਆਪਣੀ ਮਾਂ ਬੋਲੀ ਦਾ ਨਾਂ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਖੇਡਾਂ ਰਾਹੀਂ ਰੌਸ਼ਨ ਕਰਨ। ਵਾਹਿਗੁਰੂ ਕਿਰਪਾ ਕਰੇ ਸਾਰਿਆਂ ਨੂੰ ਬਹੁਤ ਪਿਆਰ ਸਤਿਕਾਰ, ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ।
ਬਹੁਤ ਬਹੁਤ ਧੰਨਵਾਦ ਜੀ ਅਮਿਤ ਰਤਨ ਜੀ, ਕੋਟ ਫੱਤਾ ਐਮਐਲਏ ਬਠਿੰਡਾ।
ਵੀਰ ਜੀ ਇੱਕ ਮਿੰਟ ਜੀ।
ਜੀ
ਕਾਦੀ ਅੱਛਾ ਆ ਵੀਰ ਦੀ ਫਰਮਾਇਸ਼ ਹੈ ਕਿ ਆਏ ਹਾਏ ਸਾਡਾ ਬਹੁਤ ਪਿਆਰਾ ਵੀਰ ਹੈ ਇਹ ਜੂਨ ਫੱਕਰਾਂ ਦੀ। ਤੁਸੀਂ ਪੱਕੀਆਂ ਛੱਤਾਂ ਵਾਲਿਓ, ਅਸੀਂ ਕੱਚੀਆਂ ਕੰਧਾਂ ਵਾਲੇ ਆਂ, ਤੁਹਾਡੀ ਸੋਚ ਹੈ ਅੰਬਰਾਂ ਜਿਹੀ, ਅਸੀਂ ਨਿੱਕੀਆਂ ਮੱਤਾਂ ਵਾਲੇ ਆਂ। ਕਦੇ ਨਿਭਦੀ ਵੇਖੀ ਨਾ ਮਹਿਲਾਂ ਤੇ ਛੱਪਰਾਂ ਦੀ, ਕਦੇ ਬਹਿ ਕੇ ਦੱਸਾਂਗੇ ਕੀ ਜੂਨ ਹੈ ਫਕਰਾਂ ਦੀ, ਹੋ ਕਦੇ ਮਿਲ ਕੇ ਬੈਠਾਂਗੇ। ਸੋ ਬਹੁਤ ਪਿਆਰ, ਸੱਚੇ ਪਾਤਸ਼ਾਹ ਮਿਹਰ ਕਰੇ, ਕਿਰਪਾ ਕਰੇ।
ਵਾਹ ਜੀ ਵਾਹ।
ਇਸ ਇਲਾਕੇ ਦਾ ਨਾਂ ਬਹੁਤ ਬੁਲੰਦੀਆਂ ਤੇ ਹੋਵੇ, ਹਮੇਸ਼ਾ ਚੜ੍ਹਦੀ ਕਲਾ ਚ ਰਵੇ। ਵਾਹਿਗੁਰੂ ਕਿਰਪਾ ਕਰੇ ਸਾਰੇ ਮੇਰੇ ਵੀਰਾਂ ਨੂੰ, ਖੇਡ ਕਬੱਡੀ ਨੂੰ ਪਿਆਰ ਕਰਨ ਵਾਲਿਆਂ ਨੂੰ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ।
ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ ਹੈ ਅਮਿਤ
ਸਾਈਂ ਜੀ।
ਬਹੁਤ ਬਹੁਤ ਧੰਨਵਾਦ ਸਾਈਂ ਸੁਰਿੰਦਰ ਸੁਰਿੰਦਰ ਸਾਈਂ ਜੀ ਬਾਕਰਪੁਰ ਵਾਲਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ।
ਰਤਨ ਜੀ।
ਅਗਲੇ ਮੈਚ ਦੀਆਂ ਟੀਮਾਂ ਦੁਆਬਾ ਵਾਰੀਅਰ ਸੁਰਖਪੁਰ ਸੁਰਹਾਲਾ ਰਣੂਆ ਵਰਸਸ ਖੀਰਾ ਵਾਲੀ, ਇਹ ਦੋਨੇ ਟੀਮਾਂ ਗਰਾਊਂਡ 'ਚ ਆ ਜਾਣ। ਖੀਰਾ ਵਾਲੀ ਵਰਸਸ ਦੁਆਬਾ ਵਾਰੀਅਰ ਸੁਰਖਪੁਰ ਸਰਹਾਲਾ ਰਣੂਆ, ਇਹ ਦੋਨੇ ਟੀਮਾਂ ਅਗਲੇ ਮੈਚ ਲਈ ਹੋਣਗੀਆਂ।
ਬਹੁਤ ਬਹੁਤ ਧੰਨਵਾਦ ਜੀ ਜੈਲਦਾਰ ਸਾਹਿਬ। ਅਮਿਤ ਰਤਨ ਜੀ, ਕੋਟ ਫੱਤਾ ਐਮਐਲਏ ਬਠਿੰਡਾ ਸਾਡੇ ਦਰਮਿਆਨ ਪੁੱਜਿਆ, ਬਹੁਤ ਬਹੁਤ ਧੰਨਵਾਦ ਹੈ। ਸੰਦੀਪ ਕੌਰ ਮੈਡਮ ਜੀ ਕੌਰੀਆਂ ਇਕਵੰਜਾ ਸੌ। ਜੀ ਸਰ,
ਹੈਲੋ, ਬੇਨਤੀ ਹੈ ਜੀ, ਪਹਿਲਾਂ ਗਰਾਊਂਡ ਕਲੀਅਰ ਕਰ ਦਿਓ। ਇਹ ਮੇਰੀ ਬੇਨਤੀ ਹੈ ਜੀ, ਤੁਸੀਂ ਲਿਖ ਲਿਆ ਕਰੋ ਕਾਪੀ ਤੇ। ਇਹ ਜਦੋਂ ਮੈਚ ਦੀ ਸਮਾਪਤੀ ਜਾਂ ਹਾਫ ਸਮਾਂ ਹੁੰਦਾ, ਤੁਸੀਂ ਉਦੋਂ ਅਨਾਉਂਸ ਕਰਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਵੰਸ ਸਿੰਘ ਜੀ ਯੂ ਐਸ ਏ ਔਰ ਰਤੀਆ ਵਾਲੇ ਰਤੀਆ ਕਕਰਾਲਾ, ਉਹਨਾਂ ਵੱਲੋਂ ਇਕੱਤੀ ਹਜ਼ਾਰ ਦਾ ਯੋਗਦਾਨ ਦਿੱਤਾ ਜਾ ਰਿਹਾ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ। ਆ ਕਹਿੰਦੇ ਗੋਸ਼ਾ ਆ ਗਿਆ, ਇਹਦਾ ਰੌਂਤਾ ਪਿੰਡ ਆ ਮੇਰੇ ਮਿੱਤਰੋ। ਆਹ ਵੇਖਣਾ ਵੀ ਨੌਜਵਾਨ ਜ਼ਿਲ੍ਹੇ ਮੋਗੇ ਵਾਲਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਵੱਧ ਚੁੱਕਿਆ ਹੈ। ਇਧਰ ਚਾਰ ਜਾਫੀ ਦੇਖਣਾ ਵੀ ਕੌਣ ਇਸ ਲਈ ਕਰੂ ਮੁਕਾਬਲਾ ਮੇਰੇ ਮਿੱਤਰੋ। ਆਓ ਸਾਹਮਣੇ ਟੱਕਰ, ਇਹ ਆ ਨੌਜਵਾਨ ਸਮਿਤ ਕਹਿੰਦੇ ਸਿਵੇ ਵਾਲਾ।
ਸਮਿਤ ਸੇਵਾ ਕਹਿੰਦੇ ਕੋਸ਼ਿਸ਼ ਕਰਦਾ ਹੋਇਆ ਸਤਿਗੁਰ ਘੁਮਾਣ ਸਾਡਾ ਦਿੜਬੇ ਵਾਲਾ।
ਵੀਰ ਜੀ, ਹੁਣ ਗਰਾਊਂਡ ਕਲੀਅਰ ਕਰ ਦਿਓ ਜੀ, ਗਰਾਊਂਡ ਕਲੀਅਰ ਕਰ ਦਿਓ। ਜਿਹੜੀਆਂ ਫੋਟੋਆਂ ਨੇ ਉਹ ਬਾਹਰਲੇ ਪਾਸੇ ਕਰਵਾ ਲਓ। ਇਹ ਮੇਰੀ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ, ਸਾਈਂ ਜੀ ਇੱਥੇ ਹੀ ਨੇ। ਇਹ ਮੇਰੀ ਬੇਨਤੀ ਹੈ ਵੀ ਤੁਸੀਂ ਜਿਹੜੀਆਂ ਫੋਟੋਆਂ ਨੇ ਉਹ ਬਾਹਰਲੇ ਪਾਸੇ ਕਰਵਾ ਲਿਓ। ਗਰਾਊਂਡ ਕਲੀਅਰ ਕਰ ਦਿਓ, ਵੱਡਾ ਮੈਚ ਚੱਲ ਰਿਹਾ ਗਰਾਊਂਡ ਦੇ ਵਿੱਚ। ਇਧਰਲੇ ਪਾਸੇ ਬੂਰੀਆ ਸੀਸਰ ਵਾਲਾ ਫੜਿਆ ਗਿਆ ਜਸ਼ਰਿਆ।
ਉੱਪਾ ਵਾਲੀ ਧਰਨੀ ਦੇ ਨਾਂ ਤੇ ਇੱਕ ਵਾਰੀ ਤਾੜੀਆਂ ਮਾਰ ਦੋ ਕਰਾਂ ਮੁੰਡੇ ਨੇ। ਵੱਡਾ ਸਟਾਰ ਕਹਿੰਦੇ ਡੱਕਿਆ, ਬੱਲੇ ਬੱਲੇ ਕਰਵਾਈ ਆਪਣੀ ਟੀਮ ਦੇ ਲਈ। ਅਗਲੀ ਰੇਡ ਪਾਉਣ ਦੇ ਲਈ ਗੋਗੀ ਨੌਜਵਾਨ ਤਿਆਰ ਬਰ ਤਿਆਰ ਹੈ, ਸੌਂਗਲ ਪਿੰਡ ਦਾ ਗੱਭਰੂ ਕਹਿੰਦੇ ਖੇਡ ਮੈਦਾਨ ਦੇ ਵਿੱਚ ਵਧਾ ਹੋਇਆ। ਕੌਣ? ਦਿਉਰੇ ਦਾ ਅਮਨ ਤਿਆਰ ਬਰ ਤਿਆਰ ਹੈ। ਆਹ ਦਿਉਰੇ ਦਾ ਅਮਨ, ਇਹ ਰਵੀ ਦਾ ਵੀਰਾ ਕਹਿੰਦੇ। ਦੋਵਾਂ ਭਰਾਵਾਂ ਦੀ ਕਹਿੰਦੇ ਚਰਚਾ ਦੁਨੀਆ ਦੇ ਵੱਖ-ਵੱਖ ਮੁਲਕਾਂ ਦੇ ਵਿੱਚ ਹੁੰਦੀ ਆ, ਪਰ ਕਹਿੰਦੇ ਬੱਲ ਨਾ ਵਾਲਾ
ਇਹ ਮੰਨਾ ਆ ਗਿਆ ਮੇਰੇ ਮਿੱਤਰੋ। ਇਹ ਆ ਕਹਿੰਦੇ ਮੰਨਾ ਬਾਲਣੋਂ ਵਾਲਾ ਕਬੱਡੀ ਪਾ ਰਿਹਾ ਮੈਦਾਨ ਦੇ ਵਿੱਚ। ਅੱਜ ਕਹਿੰਦੇ ਟਰੰਗੇ ਵਾਲੇ ਤਾਰੀ ਦੀ ਟੀਮ ਖੇਡ ਰਹੀ ਹੈ ਤੇ ਸਾਡੇ ਕਹਿੰਦੇ ਸੁੱਖੇ ਸ਼ੋਕਰ ਦੀ, ਮਠੱਟੇ ਵਾਲੇ ਦੀਪ ਦੀ, ਰਣਜੀਤ ਰਾਏ ਦੀ, ਸੁੱਖੇ ਸ਼ੋਕਰ ਹੋਣਾ ਦੀ ਟੀਮ ਗਰਾਊਂਡ ਦੇ ਵਿੱਚ ਖੇਡ ਰਹੀ ਹੈ ਮੇਰੇ ਮਿੱਤਰੋ। ਆਹ ਦੂਜੇ ਪਾਸੇ ਮੁਕਾਬਲਾ ਸਿਰੇ ਦਾ ਹੈ ਤੇ ਆ ਨੌਜਵਾਨ ਵੇਖਣਾ ਵੀ ਕਹਿੰਦੇ ਮੰਨਾ ਬਾਲਣੋਂ ਵਾਲਾ ਆਪਣੀ ਟੀਮ ਦੇ ਲਈ ਅੰਕ ਦਾ ਵਾਧਾ ਕਰਦਾ ਹੋਇਆ। ਮੈਚ ਸਮਾਪਤ ਹੋ ਗਿਆ।
ਮੈਚ ਸਮਾਪਤ। ਅਗਲੇ ਮੈਚ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ, ਅਗਲੇ ਮੈਚ ਦੀਆਂ ਟੀਮਾਂ।
ਬਹੁਤ ਬਹੁਤ ਧੰਨਵਾਦ ਹੈ ਜੀ।
ਜਿਹੜੀ ਟੀਮ ਅਨੰਦਪੁਰ ਸਾਹਿਬ ਭੋੜੇਵਾਲ ਸਿਹਾਲ ਦੀ ਟੀਮ ਦੇ ਨੰਬਰ ਹੋ ਗਏ ਸਾਢੇ ਤੀਹ ਤੇ ਮਾਲਵਾ ਕਲੱਬ ਯੂਰਪ ਦੇ ਨੰਬਰ ਹੋ ਗਏ ਪੱਚੀ। ਇਸ ਮੁਕਾਬਲੇ ਦੇ ਵਿੱਚ ਜਿਹੜੀ ਟੀਮ ਅਨੰਦਪੁਰ।